ਦਾਤਾਂ ਦੇ ਵਿੱਚੋਂ ਸਭ ਤੋਂ ਵੱਡੀ ਦਾਤ ਹੈ ਸ਼ਹਾਦਤ ਦੀ ਦਾਤ, ਜਿਹੜਾ ਕਿ ਸਿੱਖ ਹਮੇਸ਼ਾ ਅਰਦਾਸ ਦੇ ਵਿੱਚ ਮੰਗਦਾ ਹੈ। ਇਹ ਬੋਲ ਸਨ ਭਾਈ jaswant singh khalra ਦੇ, ਜਿਨ੍ਹਾਂ ਨੂੰ ਲਾਵਾਰਿਸ ਲਾਸ਼ਾਂ ਦਾ ਵਾਰਿਸ ਕਿਹਾ ਜਾਂਦਾ ਹੈ। 6 ਸਤੰਬਰ 1995 ਨੂੰ ਇਹ ਲਾਵਾਰਿਸ ਲਾਸ਼ਾਂ ਦਾ ਵਾਰਿਸ ਲਾਪਤਾ ਹੋ ਗਿਆ। 25,000 ਉਹਨਾਂ ਨੌਜਵਾਨਾਂ, ਉਹਨਾਂ ਬਜ਼ੁਰਗਾਂ, ਉਹਨਾਂ ਬੀਬੀਆਂ ਦੀਆਂ ਲਾਸ਼ਾਂ ਦਾ ਵਾਰਿਸ ਬਣਿਆ ਸੀ ਭਾਈ jaswant singh khalra। Durgiana ਮੰਦਿਰ ਦੇ ਸ਼ਮਸ਼ਾਨ ਘਾਟ, ਅੰਮ੍ਰਿਤਸਰ ਸਾਹਿਬ ਦੇ ਸ਼ਮਸ਼ਾਨ ਘਾਟਾਂ ਦੇ ਵਿੱਚ ਲਾਵਾਰਿਸ ਲਾਸ਼ਾਂ ਕਹਿ ਕੇ ਜੋ ਲਾਸ਼ਾਂ ਜਿਨ੍ਹਾਂ ਦਾ ਸੰਸਕਾਰ ਕਰ ਦਿੱਤਾ ਗਿਆ ਸੀ, ਉਹਨਾਂ ਦੀ ਪੜਤਾਲ ਕੀਤੀ ਸੀ ਭਾਈ jaswant singh khalra ਨੇ। ਭਾਈ jaswant singh khalra ਨੇ ਇਹ ਆਵਾਜ਼ ਬੁਲੰਦ ਕੀਤੀ। 1995 ਦਾ ਦੌਰ, ਜਦੋਂ ਫੇਕ ਇਨਕਾਊਂਟਰ ਸਿਖਰਾਂ ਤੇ ਸਨ, ਸਿੱਖਾਂ ਦਾ ਪੱਤਾ ਪੱਤਾ ਵੈਰੀ ਸੀ। ਸਰਕਾਰ ਦੇ ਵੱਲੋਂ ਉਹਨਾਂ ਜਿਹੜੇ ਨੌਜਵਾਨ ਸਨ, ਸਿੱਖ ਨੌਜਵਾਨ ਸਨ, ਉਹਨਾਂ ਦਾ ਕੋਹ ਕੋਹ ਕੇ ਕਤਲ ਕਰ ਦਿੱਤਾ ਗਿਆ। ਭਾਈ jaswant singh khalra ਉਹਨਾਂ ਲਾਵਾਰਿਸ ਲਾਸ਼ਾਂ ਦੀ ਆਵਾਜ਼ ਬਣਿਆ। ਉਹਨਾਂ ਦੀਆਂ ਪੜਤਾਲਾਂ ਕੀਤੀਆਂ, ਪੜਚੋਲ ਕੀਤੀ ਤੇ ਇਹ ਆਵਾਜ਼ ਕੈਨੇਡਾ ਦੇ ਓਨਟਾਰੀਓ ਦੇ ਵਿੱਚ ਵੀ ਪਹੁੰਚਾਈ। ਇਸ ਪੜਤਾਲ ਨੂੰ ਲੈ ਕੇ ਉਹ ਵਿਦੇਸ਼ਾਂ ਦੇ ਵਿੱਚ ਗਏ। ਉਹਨਾਂ ਨੇ ਆਵਾਜ਼ ਬੁਲੰਦ ਕੀਤੀ ਕਿ ਕਿਵੇਂ ਸਾਡੇ ਪੰਜਾਬ ਦੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਜਾ ਰਿਹਾ ਹੈ, ਫੇਕ ਇਨਕਾਊਂਟਰ ਕੀਤੇ ਜਾ ਰਹੇ ਨੇ ਤੇ ਕਹਿ ਦਿੱਤਾ ਜਾਂਦਾ ਹੈ ਲਾਵਾਰਿਸ ਲਾਸ਼। ਤੇ 6 ਸਤੰਬਰ 1995 ਨੂੰ ਆਪ ਭਾਈ jaswant singh khalra ਲਾਪਤਾ ਹੋ ਗਏ। ਪੁਲਿਸ ਦੇ ਵੱਲੋਂ ਉਹਨਾਂ ਨੂੰ ਘਰੋਂ ਚੁੱਕ ਲਿਆ ਗਿਆ। ਅੰਮ੍ਰਿਤਸਰ ਖਾਲਸਾ ਕਾਲਜ ਦੇ ਲਾਗੇ ਭਾਈ jaswant singh khalra ਦੀ ਰਿਹਾਇਸ਼ ਸੀ, ਜਿਨ੍ਹਾਂ ਨੂੰ ਘਰੋਂ ਹੀ ਚੁੱਕਿਆ ਗਿਆ। ਉਸ ਤੋਂ ਬਾਅਦ ਅਕਤੂਬਰ ਦੇ ਮਹੀਨੇ ਦੇ ਵਿੱਚ ਭਾਈ jaswant singh khalra ਦੀ ਸ਼ਹਾਦਤ ਹੁੰਦੀ ਹੈ। ਭਾਈ jaswant singh khalra ਨੂੰ ਇੱਥੋਂ ਤੱਕ ਕਿਹਾ ਗਿਆ ਕੈਨੇਡਾ ਦੇ ਵਿੱਚ ਕਿ ਤੁਸੀਂ ਵਾਪਸ ਨਾ ਜਾਓ, ਤੁਹਾਨੂੰ ਇੱਥੇ ਹੀ ਸ਼ਰਨਾਰਥੀ ਬਣਾ ਦਿੱਤਾ ਜਾਵੇਗਾ, ਸ਼ਰਨਾਰਥੀ ਦੇ ਵਜੋਂ ਤੁਹਾਨੂੰ ਜਿਹੜੀ ਉੱਥੇ ਸਟੇ ਮਿਲ ਜਾਵੇਗਾ ਕੈਨੇਡਾ ਦੇ ਵਿੱਚ। ਭਾਈ jaswant singh khalra ਕਹਿੰਦੇ ਸਨ ਕਿ ਜਿਹੜੀ ਆਵਾਜ਼ ਮੈਂ ਬੁਲੰਦ ਕੀਤੀ ਹੈ ਉਹ ਮੇਰੇ ਇੱਥੇ ਰਿਆਂ ਨਹੀਂ ਜਿਹੜੀ ਹੈ ਉਹ ਲੋਕਾਂ ਤੱਕ ਪਹੁੰਚੇਗੀ, ਸੋ ਮੈਨੂੰ ਆਪਣੇ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਪੰਜਾਬ ਪਰਤਣਾ ਹੀ ਪਵੇਗਾ। ਭਾਵੇਂ ਕਿ ਉਹਨਾਂ ਦੇ ਅੱਗੇ ਇਹ ਸਪਸ਼ਟ ਸੀ ਕਿ ਇੱਕ ਨਾ ਇੱਕ ਦਿਨ ਉਹਨਾਂ ਦੀ ਸ਼ਹਾਦਤ ਹੋਣੀ ਹੈ, ਪਰ ਉਹ ਸਮਾਂ ਇੰਨੀ ਜਲਦੀ ਆਵੇਗਾ ਇਹ ਤਾਂ ਕਿਸੇ ਨੇ ਸੋਚਿਆ ਹੀ ਨਹੀਂ ਸੀ। ਪਰ ਇਹਨਾਂ ਵਿਖੜੇ ਪੈਂਡਿਆਂ ਦੇ ਉੱਤੇ, ਇਸ ਰਸਤੇ ਦੇ ਉੱਤੇ ਜਿਹੜਾ ਚੱਲਦਾ ਹੈ ਉਹਦੀ ਸ਼ਹਾਦਤ ਤਾਂ ਇੱਕ ਨਾ ਇੱਕ ਦਿਨ ਪੱਕੀ ਲਿਖੀ ਹੁੰਦੀ ਹੈ। ਤਾਂ ਭਾਈ jaswant singh khalra ਨੇ ਉਹ ਸ਼ਹਾਦਤ ਦਾ ਰਾਹ ਚੁਣਿਆ। ਉਹਨਾਂ ਲਾਵਾਰਿਸ ਲਾਸ਼ਾਂ ਦੀ ਪੜਤਾਲ ਕੀਤੀ, ਉਹਨਾਂ ਦਾ ਡਾਟਾ ਇਕੱਠਾ ਕੀਤਾ ਤੇ ਦੁਨੀਆ ਦੇ ਮੀਡੀਆ ਦੇ ਸਾਹਮਣੇ ਇਹ ਰੱਖਿਆ ਕਿ ਕੀ ਪੰਜਾਬ ਦੇ ਵਿੱਚ ਜਿਹੜਾ ਵਾਪਰ ਰਿਹਾ ਹੈ ਉਹ ਜਿਹੜਾ ਅਨਿਆਂ ਜਿਹੜਾ ਆ ਸਾਡੇ ਲੋਕਾਂ ਦੇ ਨਾਲ ਹੋ ਰਿਹਾ। ਭਾਈ jaswant singh khalra ਨੂੰ 6 ਸਤੰਬਰ ਯਾਨੀ ਕਿ ਅੱਜ ਦੇ ਦਿਨ 1995 ਦੇ ਉਸ ਸੰਨ ਦੇ ਵਿੱਚ ਘਰੋਂ ਚੁੱਕਿਆ ਗਿਆ ਸੀ। ਭਾਈ jaswant singh khalra ਉਹਨਾਂ ਲਵਾਰਿਸ, ਉਹਨਾਂ ਲਾਪਤਾ ਜਿਹੜੇ ਕਹਿ ਕੇ ਸਾੜ ਦਿੱਤੇ ਗਏ, ਜਿਹੜੇ ਲਾਵਾਰਿਸ ਕਹਿ ਕੇ ਸਾੜ ਦਿੱਤੇ ਗਏ, ਜਿਨ੍ਹਾਂ ਦਾ ਫੇਕ ਐਨਕਾਊਂਟਰ ਪੁਲਿਸ ਦੇ ਵੱਲੋਂ ਕੀਤਾ ਗਿਆ। ਤੇ ਪੁਲਿਸ ਭਾਈ jaswant singh khalra ਬਾਰੇ ਇੱਕ ਗੱਲ ਕਹਿੰਦੀ ਹਮੇਸ਼ਾ ਹੀ ਨਜ਼ਰ ਆਉਂਦੀ ਸੀ ਕਿ ਜਿੱਥੇ 25,000 ਸੜ ਗਏ, ਉੱਥੇ ਇੱਕ ਇਹ ਵੀ ਜੇ ਚੁੱਕਿਆ ਜਾਊਗਾ ਤਾਂ ਕਿਸੇ ਨੂੰ ਕੋਈ ਫਰਕ ਨਹੀਂ ਪੈਂਦਾ। ਸੋ 25,000 ਲਾਵਾਰਿਸ ਲਾਸ਼ਾਂ ਬੜੇ ਵੱਡੇ ਅੰਕੜੇ ਨੇ। ਕੋਈ 25 ਬੰਦਿਆਂ ਦਾ ਵੀ ਕਿਤੇ ਡਾਟਾ ਇਕੱਠਾ ਕਰਨਾ ਹੋਵੇ ਤਾਂ ਟਾਈਮ ਬੀਤਦਾ ਹੈ, ਕਈ ਕਈ ਜਿਹੜੇ ਕਹਿ ਲਈਏ ਕਿ ਸਾਲ ਲੱਗ ਜਾਂਦੇ ਨੇ। ਜੇ 25 ਲਾਸ਼ਾਂ ਦਾ ਡਾਟਾ ਵੀ ਇਕੱਠਾ ਕਰਨਾ ਹੋਵੇ ਤੇ 25,000 ਉਹਨਾਂ ਲੋਕਾਂ ਦਾ ਡਾਟਾ ਇਕੱਠਾ ਕੀਤਾ, ਉਹਨਾਂ ਦੀ ਪੜਤਾਲ ਕੀਤੀ, ਉਹਨਾਂ ਦੇ ਡਾਕੂਮੈਂਟ ਇਕੱਠੇ ਕੀਤੇ, ਜਿਨ੍ਹਾਂ ਨੂੰ ਦੁਰਗਿਆਣਾ ਮੰਦਿਰ ਦੇ ਲਾਗੇ ਜਿਹੜਾ ਸ਼ਮਸ਼ਾਨ ਘਾਟ ਸੀ ਉੱਥੇ ਸਾੜਿਆ, ਉੱਥੇ ਸੰਸਕਾਰ ਕੀਤਾ। ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਸੁਲਤਾਨਵਿੰਡ ਰੋਡ ਦੇ ਉੱਤੇ ਸ਼ਮਸ਼ਾਨ ਘਾਟ ਸੀਗਾ ਜਿੱਥੇ ਲਾਵਾਰਿਸ ਕਹਿ ਕੇ ਲਾਸ਼ਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਸੋ 3-4 ਜਿਹੜੇ ਸ਼ਮਸ਼ਾਨ ਘਾਟ ਸਨ, ਉਹਨਾਂ ਦੇ ਵਿੱਚ ਜਿਹੜੇ ਲਾਵਾਰਿਸ ਕਹਿ ਕੇ ਅੰਤਿਮ ਸੰਸਕਾਰ ਜਿਨ੍ਹਾਂ ਦਾ ਕਰ ਦਿੱਤਾ ਗਿਆ, ਉਹਨਾਂ ਦਾ ਡਾਟਾ ਭਾਈ jaswant singh khalra ਨੇ ਇਕੱਠਾ ਕੀਤਾ ਤੇ ਦੁਨੀਆ ਦੇ ਸਾਹਮਣੇ ਰੱਖਿਆ। 1995 ਦਾ ਦੌਰ ਉਹ ਦੌਰ ਸੀ ਜਦੋਂ ਪੰਜਾਬ ਪੁਲਿਸ ਜਿਹੜੀ ਹੈ ਉਹ ਸਿਖਰਾਂ ਦੇ ਉੱਤੇ ਇਹਨਾਂ ਨੌਜਵਾਨਾਂ ਨੂੰ ਜਿਹੜੇ ਸੰਘਰਸ਼ ਦੇ ਨਾਲ, ਸਿੱਖ ਸੰਘਰਸ਼ ਦੇ ਨਾਲ ਸੰਬੰਧ ਰੱਖਦੇ ਸਨ, ਉਹਨਾਂ ਨੂੰ ਘਰੋਂ ਚੱਕਦੀ ਤੇ ਉਹਨਾਂ ਦਾ ਮੁਕਾਬਲਾ ਬਣਾ ਦਿੰਦੀ। ਸੋ ਜਿਹੜੇ ਘਰੋਂ ਚੱਕੇ ਲਾਪਤਾ ਹੋਏ ਉਹਨਾਂ ਲੋਕਾਂ ਦਾ ਵੀ ਡਾਟਾ ਭਾਈ jaswant singh khalra ਨੇ ਇਕੱਠਿਆਂ ਕੀਤਾ, ਇਹ ਦੁਨੀਆ ਦੇ ਸਾਹਮਣੇ ਰੱਖਿਆ। 6 ਸਤੰਬਰ ਅੱਜ ਦੇ ਦਿਨ 1995 ਨੂੰ ਭਾਈ jaswant singh khalra ਨੂੰ ਘਰੋਂ ਚੁੱਕਿਆ ਤੇ ਲੰਬਾ ਸਮਾਂ ਉਹਨਾਂ ਨੂੰ ਵੀ ਲਾਪਤਾ ਕਰ ਦਿੱਤਾ ਗਿਆ। ਕਿਸੇ ਨੂੰ ਕੋਈ ਉਹਨਾਂ ਦੀ ਖਬਰ ਨਹੀਂ ਕਿ ਇਹ ਕਿੱਥੇ ਲੈ ਕੇ ਗਏ। ਸੋ ਭਾਈ jaswant singh khalra ਨੂੰ ਅਕਤੂਬਰ ਦੇ ਵਿੱਚ ਬਾਅਦ ਵਿੱਚ ਤਸੀਹੇ ਦੇ ਕੇ, ਅੰਤਾਂ ਦੇ ਤਸੀਹੇ ਦੇ ਕੇ ਭਾਈ jaswant singh khalra ਨੂੰ ਸ਼ਹੀਦ ਕਰ ਦਿੱਤਾ ਗਿਆ। ਅੱਜ ਦੇ ਦਿਨ ਭਾਈ jaswant singh khalra ਨੂੰ ਘਰੋਂ ਚੁੱਕਿਆ ਸੀ ਤੇ ਉਹਨਾਂ ਦੀ ਇਸ ਸ਼ਹਾਦਤ ਨੂੰ, ਉਹਨਾਂ ਦੇ ਇਸ ਸਿਦਕ ਨੂੰ, ਉਹਨਾਂ ਦੀ ਇਸ ਕੁਰਬਾਨੀ ਨੂੰ ਅਸੀਂ ਸਜਦਾ ਕਰਦੇ ਹਾਂ। ਅਜਿਹੀਆਂ ਹੋਰ ਵੀਡੀਓਜ਼ ਦੇਖਣ ਦੇ ਲਈ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰੋ gursift TV।